ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਆਖਰੀ ਭਾਗ ਸੁਣ ਰਹੇ ਹੋ। ਮੁੱਖ ਅਧਿਆਪਕਾ ਮੇਜ਼ ਤੇ ਕੁਝ ਲਿਖੀ ਜਾਂਦੀ ਸੀ। ਲੈਂਬਰ ਬੋਲਿਆ, ਬੀਬੀ ਜੀ, ਅੰਦਰ ਆ ਸਕਦਾ ਹਾਂ? ਮੈਡਮ ਉੱਪਰ ਦੇਖ ਕੇ ਮੁਸਕਰਾ ਪਈ, ਆਓ ਆਓ। ਉਹ ਅੰਦਰ ਚਲਿਆ ਗਿਆ। ਮੈਡਮ ਬੋਲੇ, ਬੈਠੋ ਬੈਠੋ। ਪਰ ਲੈਂਬਰ ਨੇ ਖੜ੍ਹੇ ਖੜ੍ਹੇ ਹੀ ਆਪਣੇ ਆਰਡਰ ਤੇ ਰਿਲੀਵਿੰਗ ਚਿੱਟ ਮੈਡਮ ਨੂੰ ਫੜਾ ਦਿੱਤੇ। ਮੈਡਮ ਆਰਡਰ ਵੇਖ ਕੇ ਹੱਸ ਪਏ, ਕਹਿਣ ਲੱਗੇ, ਠੀਕ ਹੈ, ਮੈਂ ਤਾਂ ਸਗੋਂ ਉਡੀਕ ਰਹੀ ਸੀ ਕਿ ਕੋਈ ਕਰਮਚਾਰੀ ਆ ਜਾਵੇ। ਅਸੀਂ ਕੰਮ ਵੱਲੋਂ ਔਖੇ ਸੀ, ਤੁਸੀਂ ਆ ਗਏ, ਸਾਨੂੰ ਬਹੁਤ ਖੁਸ਼ੀ ਹੋਈ। ਮੈਡਮ ਨੇ ਲੈਂਬਰ ਨੂੰ ਜੁਆਇਨ ਕਰਾ ਦਿੱਤਾ। ਸਾਰੀ ਕਾਰਵਾਈ ਕਰ ਲਈ। ਲਿਖਤ ਪੜ੍ਹਤ ਦਾ ਕੰਮ ਕਲਰਕ ਨੂੰ ਦਫ਼ਤਰ ਵਿੱਚ ਸੱਦ ਕੇ ਪੂਰਾ ਕਰ ਲਿਆ। ਫਿਰ ਬਾਹਰ ਦੋ ਸਟੂਲ ਪਏ ਸਨ। ਲੈਂਬਰ ਇੱਕ ਸਟੂਲ ਤੇ ਬੈਠ ਗਿਆ। ਕਲਰਕ ਨੇ ਕੁਝ ਕਾਗਜ਼ਾਂ ਤੇ ਮੈਡਮ ਤੋਂ ਦਸਤਖਤ ਕਰਵਾਏ। ਫਿਰ ਉਹ ਆਪਣੇ ਕਮਰੇ ਵਿੱਚ ਚਲਿਆ ਗਿਆ। ਤਦੇ ਘੰਟੀ ਵੱਜੀ। ਲੈਂਬਰ ਦਫ਼ਤਰ ਵਿੱਚ ਚਲਿਆ ਗਿਆ। ਹਾਂ ਜੀ ਬੀਬੀ ਜੀ। ਕੀ ਨਾਂ ਹੈ ਤੁਹਾਡਾ? ਮੈਂ ਭੁੱਲ ਗਈ। ਬੈਠੋ ਬੈਠੋ। ਉਹਨਾਂ ਕੁਰਸੀ ਵੱਲ ਇਸ਼ਾਰਾ ਕੀਤਾ। ਜੀ, ਲੈਂਬਰ ਸਿੰਘ ਹੈ। ਉਹ ਕੁਰਸੀ ਤੇ ਬੈਠ ਗਿਆ। ਅੱਛਾ ਲੈਂਬਰ ਸਿੰਘ ਜੀ, ਤੁਸੀਂ ਰਿਲੀਵ ਹੋ ਕੇ ਸਿੱਧੇ ਇੱਥੇ ਆਏ ਹੋ? ਹਾਂ ਜੀ ਬੀਬੀ ਜੀ। ਮੈਂ ਤੁਹਾਡੇ ਲਈ ਖਾਣਾ ਮੰਗਵਾਵਾਂ? ਨਹੀਂ ਜੀ ਬੀਬੀ ਜੀ, ਇੰਨੀ ਖੇਚਲ ਤੁਸੀਂ ਕਾਹਨੂੰ ਕਰਨੀ ਹੈ। ਲਗਭਗ 3 ਵੱਜ ਗਏ ਸਨ। ਇੱਕ ਬੱਚੇ ਨੂੰ ਬੁਲਾ ਕੇ ਉਸਦੇ ਘਰੋਂ ਚਾਹ ਮੰਗਵਾ ਲਈ। ਅੱਛਾ ਲੈਂਬਰ ਸਿੰਘ, ਦਫ਼ਤਰ ਦੇ ਨਾਲ ਸਟਾਫ ਰੂਮ ਹੈ, ਉੱਥੇ ਜਾਓ, ਬੈਠ ਕੇ ਚਾਹ ਪੀ ਲਵੋ। ਲੈਂਬਰ ਨੇ ਵਿਦਿਆਰਥੀ ਤੋਂ ਗੜਬੀ ਤੇ ਕੌਲੀ ਫੜ ਕੇ ਸਟਾਫ ਰੂਮ ਵਿੱਚ ਬੈਠ ਕੇ ਚਾਹ ਪੀ ਲਈ। ਗੜਵੀ ਤੇ ਕੌਲੀ ਲੈਂਬਰ ਨੇ ਪਰੇ ਨਲਕੇ ਤੇ ਜਾ ਕੇ ਧੋ ਦਿੱਤੇ ਤੇ ਸਟਾਫ ਰੂਮ ਵਿੱਚ ਰੱਖ ਦਿੱਤੇ। ਫਿਰ ਦਫ਼ਤਰ ਵਿੱਚ ਗਿਆ ਤੇ ਬੋਲਿਆ, ਬੀਬੀ ਜੀ, ਮੇਰਾ ਪਿੰਡ ਤਾਂ ਇੱਥੋਂ ਨੇੜੇ ਹੀ ਹੈ, ਬੁਰਜ ਕਲਾਂ। ਸਾਈਕਲ ਤੇ ਤਾਂ ਸਿੱਧਾ ਹੈ, ਪਰ ਮੈਨੂੰ ਬੱਸ ਤੇ ਕੈਂਚੀਆਂ ਵਿੱਚ ਜਾਣਾ ਹੀ ਪਵੇਗਾ। ਇਸ ਲਈ ਥੋੜ੍ਹਾ ਪਹਿਲਾਂ ਛੁੱਟੀ ਦੇ ਦਿਓ ਤਾਂ ਕਿ ਮੈਂ ਪਿੰਡ ਚਲਾ ਜਾਵਾਂ। ਹਾਂ ਹਾਂ, ਜਾਓ, ਬੱਸ ਤੇ ਚਲੇ ਜਾਓ। ਸੁਬਾਹ ਫਿਰ ਸਾਈਕਲ ਤੇ ਆਓਗੇ? ਹਾਂ ਜੀ, ਮੈਂ ਸੁਬਾਹ 8:30 ਵਜੇ ਆ ਜਾਵਾਂਗਾ। ਅਤੇ ਉਹ ਬੱਸ ਅੱਡੇ ਨੂੰ ਤੁਰ ਗਿਆ। ਬੱਸ ਫੜੀ ਕੈਂਚੀਆਂ ਤੇ ਉੱਥੋਂ ਬੱਸ ਫੜੀ ਪਿੰਡ ਚਲਿਆ ਗਿਆ। ਦਿਨ ਛਿਪਦੇ ਨਾਲ ਉਹ ਆਪਣੇ ਘਰ ਚਲਾ ਗਿਆ। ਮੂੰਹ ਹੱਥ ਧੋ ਕੇ ਉਸਨੇ ਵੀਰ ਬੱਲੇ ਨੂੰ ਚੁੱਕ ਲਿਆ ਤੇ ਉਸ ਨਾਲ ਖੇਡਣ ਲੱਗ ਪਿਆ। ਅਗਲੇ ਦਿਨ ਉਸ ਨੂੰ ਸੁਬਾਹ 4 ਵਜੇ ਜਾਗ ਆ ਗਈ। ਉਸਨੇ ਕੱਪੜੇ ਪਾਏ, ਕੋਟੀ ਪਾਈ ਤੇ ਖੇਸੀ ਦੀ ਬੁੱਕਲ ਮਾਰ ਕੇ ਖੇਤਾਂ ਵੱਲ ਨਿਕਲ ਗਿਆ। ਘਰ ਆ ਕੇ ਆਰਾਮ ਨਾਲ ਕੋਸੇ ਪਾਣੀ ਨਾਲ ਨਹਾਤਾ। ਠੰਡ ਘਟ ਗਈ ਸੀ। ਇਤਨੇ ਚਿਰ 'ਚ ਸ਼ਰਨੋ ਨੇ ਰੋਟੀ ਬਣਾ ਕੇ ਡੱਬੇ ਵਿੱਚ ਪਾ ਦਿੱਤੀ। ਉਸਨੇ ਅੱਜ ਆਰਾਮ ਨਾਲ ਨਾਸ਼ਤਾ ਵੀ ਕਰ ਲਿਆ ਸੀ। ਫਿਰ ਸਾਈਕਲ ਸਾਫ਼ ਕੀਤਾ, ਉਸ ਨੂੰ ਤੇਲ ਦਿੱਤਾ। ਸਹੀ 8 ਵਜੇ।
ਉਹ ਘਰੋਂ ਡਿਊਟੀ 'ਤੇ ਚੱਲ ਪਿਆ। ਅੱਜ ਉਹ ਸਾਈਕਲ ਵੀ ਆਰਾਮ ਨਾਲ ਚਲਾ ਰਿਹਾ ਸੀ। ਪਿੰਡੋਂ ਨਿਕਲ ਕੇ ਉਸਨੇ ਦੂਰ ਤੱਕ ਨਿਗਾਹ ਦੌੜਾਈ। ਹਰਿਆਵਲ ਹੀ ਹਰਿਆਵਲ ਸੀ। ਕਣਕਾਂ ਨਿਸਰ ਆਈਆਂ ਸੀ। ਸਰ੍ਹੋਂ ਨੂੰ ਪੀਲੇ ਫੁੱਲ ਪੈ ਗਏ ਸਨ। ਕਮਾਦ ਆਪਣੇ ਪੂਰੇ ਜੋਬਨ 'ਤੇ ਸਨ। ਸਾਈਕਲ ਭਜਾਉਂਦਾ ਉਹ ਕੱਸੀ ਕੋਲ ਆ ਗਿਆ। ਉਸ ਨੂੰ ਜਾਗਰ ਦਾ ਪੀਰਖਾਨਾ ਦਿਸਣ ਲੱਗ ਪਿਆ ਸੀ। ਜਦ ਉਹ ਪੀਰਖਾਨੇ ਦੇ ਨੇੜੇ ਗਿਆ ਤਾਂ ਚੂੜੂ ਅਮਲੀ, ਗਗਨਾ, ਤੇਜੂ ਤੇ ਖੇਤ ਮਹਿਰਾ ਪੀਰਖਾਨੇ ਦੇ ਵਿਹੜੇ ਵਿੱਚ ਟੋਏ ਪੁੱਟ ਕੇ ਦਰੱਖਤਾਂ ਦੇ ਬੂਟੇ ਲਾਈ ਜਾਂਦੇ ਸਨ। ਲੈਂਬਰ ਨੂੰ ਸਾਈਕਲ 'ਤੇ ਆਉਂਦਾ ਦੇਖ ਉਹ ਸਾਰੇ ਉਸ ਨੂੰ ਆਵਾਜ਼ਾਂ ਮਾਰਨ ਲੱਗ ਪਏ। ਉਸ ਨੇ ਸਾਈਕਲ ਨੂੰ ਸਟੈਂਡ ਲਾ ਕੇ ਅੰਦਰ ਵੱਲ ਰੁਖ਼ ਕੀਤਾ। ਝੁੰਬੇ 'ਚ ਜਾ ਕੇ ਜਾਗਰ ਨੂੰ ਮਿਲ ਕੇ ਉਸ ਦੀ ਸੁੱਖ-ਸਾਂਦ ਪੁੱਛੀ। ਉਸ ਨੂੰ ਦੱਸਿਆ ਕਿ ਉਸ ਦੀ ਬਦਲੀ ਚੰਦਪੁਰੇ ਦੀ ਹੋ ਗਈ ਹੈ। ਜਾਗਰ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ। ਲੈਂਬਰ ਨੇ ਉਸ ਨੂੰ ਸਾਰਿਆਂ ਨੂੰ ਕਿਹਾ ਕਿ ਹੁਣ ਤਾਂ ਜੇ ਬੈਠਾ ਤਾਂ ਡਿਊਟੀ ਤੋਂ ਲੇਟ ਹੋ ਜਾਵਾਂਗਾ। ਸ਼ਾਮ ਨੂੰ ਜਦ ਛੁੱਟੀ ਮਿਲੀ ਤਾਂ ਮੈਂ ਬੈਠ ਕੇ ਜਾਵਾਂਗਾ, ਚਾਹ ਵੀ ਪੀ ਕੇ ਜਾਵਾਂਗਾ। ਉਹ ਆਖ ਕੇ ਸਾਈਕਲ ਭਜਾ ਕੇ ਚਲਿਆ ਗਿਆ। ਜਾਗਰ ਦਾ ਪੀਰਖਾਨਾ ਉਸ ਲਈ ਸਵਰਗ ਹੀ ਬਣ ਗਿਆ ਸੀ। ਉਸ ਦਾ ਖਾਣਾ ਪੀਣਾ, ਰਹਿਣਾ ਤਾਂ ਬਹੁਤ ਵਧੀਆ ਬਣ ਗਏ ਸਨ, ਪਰ ਉਸ ਦੇ ਅੰਦਰਲੀ ਪੀੜ ਨੂੰ ਕੌਣ ਸਮਝੇ? ਉਹ ਰਾਤ ਨੂੰ ਸ਼ਾਂਤ ਹੋ ਕੇ ਆਪਣੇ ਜੀਵਨ ਦੇ ਅਤੀਤ 'ਤੇ ਨਜ਼ਰ ਮਾਰਦਾ ਤਾਂ ਉਸ ਦੇ ਮਾਂ-ਬਾਪ, ਉਸ ਦੀ ਜਵਾਨੀ ਤੇ ਉਸ ਦਾ ਦੁੱਧ ਘਿਓ ਖਾਣ ਖੇਡਣਾ ਉਸ ਨੂੰ ਯਾਦ ਆਉਂਦੇ ਤਾਂ ਉਸ ਦੇ ਅੰਦਰ ਹੌਲ ਜਿਹੇ ਪੈਣ ਲੱਗ ਜਾਂਦੇ। ਫਿਰ ਜਦ ਦਿਨ ਚੜ੍ਹਦਾ ਤਾਂ ਉਹ ਉਹੋ ਜਿਹੇ ਦਾ ਉਹੋ ਜਿਹਾ ਹੋ ਜਾਂਦਾ। ਲੈਂਬਰ ਨੂੰ ਹੁਣ ਵਧੀਆ ਸਟੇਸ਼ਨ ਮਿਲ ਗਿਆ ਸੀ। ਹੁਣ ਉਸ ਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਸੀ। ਹੁਣ ਉਸ ਨੂੰ ਬੀਰਬਲ ਨਾਲ ਖੇਡਣ ਦਾ ਵੀ ਵੱਧ ਸਮਾਂ ਮਿਲਣ ਲੱਗ ਪਿਆ ਸੀ। ਆਪਣੇ ਰੁਜ਼ਗਾਰ ਲਈ ਕੰਮ ਤਾਂ ਕਰਨਾ ਹੀ ਕਰਨਾ, ਪਰ ਉਸ ਨੂੰ ਕੋਈ ਮਾਨਸਿਕ ਔਖ ਨਹੀਂ ਸੀ। ਇਸ ਲਈ ਔਖਾ ਕੰਮ ਤਾਂ ਉਹ ਜਦ ਦਿਹਾੜੀ ਕਰਦਾ ਸੀ ਉਦੋਂ ਵੀ ਕਰਦਾ ਸੀ, ਖੁਸ਼ ਹੋ ਕੇ ਕਰਦਾ ਸੀ। ਸੋ ਇਹ ਤਾਂ ਉਸ ਨੂੰ ਆਸਾਨ ਹੀ ਸੀ। ਉਸ ਨੂੰ ਜਦ 4 ਵਜੇ ਛੁੱਟੀ ਹੋਈ ਤਾਂ ਉਸ ਨੇ ਆਪਣਾ ਸਾਈਕਲ ਚੁੱਕਿਆ ਤੇ ਪਿੰਡ ਨੂੰ ਤੁਰ ਪਿਆ। ਉਹ ਅੱਜ ਸਾਈਕਲ ਵੀ ਬੜਾ ਹੌਲੀ-ਹੌਲੀ ਚਲਾ ਰਿਹਾ ਸੀ। ਸੜਕੇ ਸੜਕ ਜਦ ਉਸ ਨੇ ਹਰੇ ਭਰੇ ਖੇਤਾਂ ਵੱਲ ਨਿਗਾਹ ਮਾਰੀ ਤਾਂ ਉਸ ਦਾ ਕਵੀ ਮਨ ਸ਼ਰਾਸ਼ਾਰ ਹੋ ਗਿਆ। ਕਣਕਾਂ ਨਿਸਰੀਆਂ ਹੋਈਆਂ ਸਨ, ਸਰ੍ਹੋਂ ਦੇ ਫੁੱਲ ਕੱਢੇ ਹੋਏ। ਕਿਧਰੇ-ਕਿਧਰੇ ਕਮਾਦ ਖੇਤ ਤੇ ਕਿਧਰੇ ਪਸ਼ੂਆਂ ਲਈ ਬਰਸੀਮ ਦੇ ਖੇਤ ਵੇਖ ਉਹ ਉਸ ਕਾਦਰ ਦੀ ਕੁਦਰਤ ਵਿੱਚ ਖੋ ਗਿਆ। ਉਸ ਦੀ ਨਿਗਾਹ ਉੱਪਰ ਅਸਮਾਨ ਵੱਲ ਗਈ ਤਾਂ ਇੱਕ ਕੂੰਜਾਂ ਦੀ ਡਾਰ ਅੰਗਰੇਜ਼ੀ ਦੇ ਅੱਖਰ ਵੀ ਦਾ ਰੂਪ ਧਾਰ ਕੇ ਉੱਡੀ ਜਾ ਰਹੀ ਸੀ। ਸਾਰਾ ਵਾਤਾਵਰਨ ਦੇਖ ਕੇ ਉਸ ਦੇ ਮਨ ਅੰਦਰ ਇੱਕ ਗੀਤ ਨੇ ਜਨਮ ਲਿਆ। ਪਿਆ ਕਣਕਾਂ ਨੂੰ ਬੂਰ ਸਈਓ, ਮਾਹੀ ਮੇਰਾ ਦੂਰ, ਕੂੰਜਾਂ ਚੱਲ ਚੱਲੀਆਂ, ਕਿਹੜੀਆਂ ਰੁੱਤਾਂ 'ਚ ਰੀਝਾਂ ਮਚਲ ਪਈਆਂ, ਕਿਹੜੀਆਂ ਰੁੱਤਾਂ 'ਚ ਰੀਝਾਂ ਮਚਲ ਪਈਆਂ, ਪਿਆ ਕਣਕਾਂ ਨੂੰ ਬੂਰ। ਗੀਤ ਮਨ ਵਿੱਚ ਰਚਦਾ ਰਚਦਾ ਉਹ ਸੂਸਾ ਪਿੰਡ ਟੱਪ ਕੇ ਆਪਣੇ ਪਿੰਡ ਦੀ ਜੂਹ ਵਿੱਚ ਆ ਗਿਆ ਸੀ। ਸਾਹਮਣੇ ਕੱਸੀ ਉੱਤੇ ਉਸ ਨੂੰ ਜਾਗਰ ਦਾ ਪੀਰਖਾਨਾ ਦਿਸ ਰਿਹਾ ਸੀ। ਪੀਰਖਾਨੇ ਦੇ ਅੱਗੇ ਆ ਕੇ ਉਹ ਸਾਈਕਲ ਤੋਂ ਉਤਰ ਗਿਆ ਸੀ। ਸਾਈਕਲ ਨੂੰ ਸਟੈਂਡ ਲਾ ਕੇ ਜਿੰਦਾ ਲਾ ਦਿੱਤਾ। ਫਿਰ ਉਹ ਜਾਗਰ ਦੇ ਝੁੰਬੇ ਵਿੱਚ ਚਲਿਆ ਗਿਆ। ਉਹ ਦੋ ਤਾਰੀਆ ਵਜਾਈ ਜਾਂਦਾ ਸੀ। ਲੈਂਬਰ ਨੂੰ ਵੇਖ ਕੇ ਉਸਨੇ ਦੋ ਤਾਰੀਆ ਵਜਾਉਣਾ ਬੰਦ ਕਰ ਦਿੱਤਾ ਤੇ ਬੋਲਿਆ, "ਉਹ ਆ ਭਤੀਜ ਲੈਂਬਰਾ, ਰਾਜੀ ਖੁਸ਼ੀ ਐਂ?" "ਹਾਂ ਜਾਗਰ ਚਾਚਾ, ਤੂੰ ਦੱਸ।" "ਠੀਕ ਐ ਭਤੀਜ। ਅੱਛਾ, ਤੇਰੀ ਬਦਲੀ ਹੁਣ ਇੱਧਰ ਚੰਦਪੁਰੇ ਦੀ ਹੋ ਗਈ?" "ਹਾਂ ਜਾਗਰ ਚਾਚਾ, ਹੁਣ ਮੈਂ ਤੈਨੂੰ ਹਰ ਰੋਜ਼ ਮਿਲਿਆ ਕਰੂੰ।" "ਚੰਗਾ ਚੰਗਾ, ਜਿਉਂਦਾ ਰਹਿ ਭਤੀਜ।" ਲੈਂਬਰ ਨੂੰ ਪੀੜ੍ਹੀ ਤੇ ਬੈਠਾ ਦੇਖ ਕੇ ਚੂੜੂ ਅਮਲੀ ਅੰਦਰ ਆ ਗਿਆ। ਮਗਰੇ ਖੇਤਾ ਮਹਿਰਾ ਆ ਗਿਆ। ਗਗਨਾ ਤੇ ਤੇਜੂ ਲੈਂਬਰ ਲਈ ਚੁੱਲ੍ਹੇ ਉੱਤੇ ਚਾਹ ਧਰਨ ਲੱਗ ਪਏ। ਫਿਰ ਲੈਂਬਰ ਨੇ ਜਾਗਰ ਨੂੰ ਪੁੱਛਿਆ, "ਕਿਉਂ ਜਾਗਰ ਚਾਚਾ, ਹੁਣ ਕੋਈ ਦਰਦ ਵਗੈਰਾ ਹੈ ਤਾਂ ਹੋਮੋਪੈਥੀ ਦੀ ਦਵਾਈ ਲਿਆ ਕੇ ਦੇਵਾਂ ਤੈਨੂੰ?" "ਨਹੀਂ ਸ਼ੇਰਾ, ਹੁਣ ਦਰਦ ਤਾਂ ਕੋਈ ਨਹੀਂ ਹੁੰਦਾ, ਬਸ ਲੱਤਾਂ ਬਾਹਾਂ ਨਹੀਂ ਖੁੱਲ੍ਹਦੀਆਂ ਤੇ ਮੈਨੂੰ ਲੱਗਦਾ ਇਹ ਹੁਣ ਖੁੱਲ੍ਹਣੀਆਂ ਵੀ ਨਹੀਂ। ਬਸ ਠੀਕ ਹੈ ਭਤੀਜ, ਮਾਲਕ ਜੋ ਕਰਦਾ ਹੈ ਭਾਣਾ ਮੰਨਣਾ ਹੀ ਪੈਂਦਾ ਹੈ।" ਲੈਂਬਰ ਉਸ ਨੂੰ ਮਖੌਲ ਕਰਦਾ ਹੋਇਆ ਬੋਲਿਆ, "ਜਾਗਰ ਚਾਚਾ, ਅੱਜ ਮੈਨੂੰ ਵੀ ਕੁਛ ਦੇ, ਇਹ ਕਿ ਮੈਨੂੰ ਕੋਈ ਹੋਰ ਤਰੱਕੀ ਨੌਕਰੀ ਮਿਲੂਗੀ?" "ਭਤੀਜ, ਮੈਨੂੰ ਟਿੱਚਰਾਂ ਕਰਦਾ, ਤੂੰ ਕਦੋਂ ਪੁੱਛਾਂ ਪੱਛਾਂ ਨੂੰ ਮੰਨਦਾ? ਮੈਨੂੰ ਤਾਂ ਕੋਈ ਹੋਰ ਥਾਂ ਨਹੀਂ ਚੱਲਦਾ ਸੀ। ਜੇ ਮੈਂ ਇਹ ਕਿੱਤਾ ਨਾ ਸ਼ੁਰੂ ਕਰਦਾ ਤਾਂ ਮੈਨੂੰ ਕਿਹਨੇ ਸਿਆਣਨਾ ਸੀ? ਮੇਰੀ ਜੂਨ ਤਾਂ ਕੁੱਤਿਆਂ ਬਿੱਲਿਆਂ ਤੋਂ ਵੀ ਭੈੜੀ ਹੋਣੀ ਸੀ। ਜਿਸ ਕਿਸੇ ਮੰਗਤੇ ਦੀਆਂ ਲੱਤਾਂ ਕਾਇਮ ਨੇ ਉਹ ਤਾਂ ਵਾਰ-ਵਾਰ ਫਿਰ ਮੰਗ ਕੇ ਵੀ ਖਾ ਲਵੇਗਾ। ਮੈਂ ਕੀ ਕਰਦਾ? ਨਾਲੇ ਮੈਂ ਕਿਸੇ ਨੂੰ ਘਰੋਂ ਸੱਦਣ ਥੋੜ੍ਹਾ ਜਾਂਦਾ ਹਾਂ ਕਿ ਮੈਥੋਂ ਪੁੱਛਾਂ ਲਵੋ। ਲੋਕ ਆਪ ਹੀ ਸ਼ਰਧਾ ਲੈ ਕੇ ਆਈ ਜਾਂਦੇ ਆ। ਮੈਨੂੰ ਜਿਹੜਾ ਗੁਰਮੰਤਰ ਮੇਰਾ ਸ਼ੇਖ ਗੁਰੂ ਦੱਸ ਗਿਆ, ਮੈਂ ਉਸ ਦੇ ਮੁਤਾਬਕ ਅਗਲਿਆਂ ਨੂੰ ਦੱਸ ਦਿੰਦਾ ਹਾਂ। ਅਗਲੇ ਦਾ ਕੰਮ ਸ਼ੁੱਧ ਹੋ ਜਾਂਦਾ, ਅਗਲਾ ਚੜ੍ਹਾਵਾ ਚੜ੍ਹਾ ਜਾਂਦਾ। ਹੁਣ ਉਹ ਅਫਸਰ ਇੰਸਪੈਕਟਰ ਆਇਆ ਸੀ, ਆਪਾਂ ਉਹਦਾ ਮਨ ਰੱਖ ਦਿੱਤਾ। ਕੁਦਰਤ ਵੱਲੋਂ ਇੱਕ ਸ਼ੈ ਤਾਂ ਹੋਣੀ ਹੀ ਸੀ, ਮੁੰਡਾ ਨਾ ਤਾਂ ਕੁੜੀ ਪੈਦਾ ਹੁੰਦੀ। ਉਹ ਆਪਣੇ ਪੀਰਖਾਨੇ ਨਾ ਆਉਂਦਾ, ਮੁੰਡਾ ਹੋ ਗਿਆ ਤਾਂ ਆਪਾਂ ਨੂੰ ਪੀਰਖਾਨੇ ਚੜ੍ਹਾਵਾ ਚੜ੍ਹਾ ਗਿਆ, ਆਪਾਂ ਨੂੰ ਮੌਜ ਬਣ ਗਈ। ਬਸ ਇਸੇ ਤਰ੍ਹਾਂ ਹੀ ਸਿਲਸਿਲਾ ਚੱਲੀ ਜਾਂਦਾ। ਆਪਾਂ ਮੌਤ ਦੇ ਦਿਨ ਨੇੜੇ ਕਰੀ ਜਾਂਦੇ ਹਾਂ ਭਤੀਜ। ਅੰਨ ਦੀ ਦੇਹ ਹੈ, ਖਾਧੇ ਬਿਨਾਂ ਤਾਂ ਸਰਦਾ ਨਹੀਂ ਨਾ। ਭੁੱਖ ਨੇ ਤਾਂ ਰਾਜੇ ਰਾਣੀਆਂ ਤੋਂ ਭੀਖ ਮੰਗਵਾ ਦਿੱਤੀ ਸੀ, ਤਵਾਰੀਖ ਗਵਾਹ ਹੈ। ਫਿਰ ਭਤੀਜ, ਤੂੰ ਤਾਂ ਪੜ੍ਹਿਆ ਲਿਖਿਆ ਹੈ, ਸੁੱਖ ਨਾਲ ਸਿਆਣਾ ਬਹੁਤ ਹੈ।
ਓ ਜਾਗਰ ਚਾਚਾ, ਮੈਂ ਤੈਨੂੰ ਹੱਸੀ ਜਾਂਦਾ ਹਾਂ। ਕੋਈ ਗੱਲ ਨਹੀਂ ਭਤੀਜ, 100 ਵਾਰੀ ਹੱਸ, ਤੇਰੇ ਨਾਲ ਪ੍ਰੇਮ ਹੈ। ਲੈਂਬਰ ਨੇ ਸਾਰਿਆਂ ਨੂੰ ਖੁਸ਼ ਹੋ ਕੇ ਦੱਸਿਆ ਕਿ ਕੁਦਰਤ ਨੇ ਮੈਨੂੰ ਪੁੱਤਰ ਦੀ ਦਾਤ ਦਿੱਤੀ ਹੈ। ਉਹ ਸਾਰੇ ਖੁਸ਼ ਹੋ ਕੇ ਲੈਂਬਰ ਨੂੰ ਵਧਾਈਆਂ ਦੇਣ ਲੱਗੇ। ਚੂੜੂ ਕਹਿੰਦਾ, ਛੋਟੇ ਭਾਈ, ਲੱਡੂ ਤਾਂ ਲਈ ਆਉਂਦਾ ਵਧਾਈ ਦੇ। ਲੈਂਬਰ ਆਖਣ ਲੱਗਿਆ, ਵੱਡੇ ਭਾਈ ਜਿੱਦੇ ਮੰਡੀ ਗਿਆ ਜ਼ਰੂਰ ਲੈ ਕੇ ਆਊਂ। ਗਗਨਾ ਤੇਜੂ ਤੇ ਚਾਹ ਵਾਲਾ ਪਤੀਲਾ ਚੁੱਕ ਲਿਆਈ, ਬਾਟੀਆਂ 'ਚ ਪਾ ਕੇ ਫੜਾਉਣ ਲੱਗੇ। ਪਹਿਲਾਂ ਬਾਟੀ ਵਿੱਚ ਚਾਹ ਪਾ ਕੇ ਲੈਂਬਰ ਨੂੰ ਫੜਾਈ। ਉਸ ਨੇ ਠੰਡੀ ਹੋਣ ਲਈ ਧਰ ਦਿੱਤੀ। ਫਿਰ ਉਹ ਸਾਰੇ ਚਾਹ ਪੀਣ ਲੱਗ ਪਏ। ਚਾਹ ਪੀ ਕੇ ਲੈਂਬਰ ਨੇ ਜਾਗਰ ਨਾਲ ਕੁਝ ਹੋਰ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਅਤੇ ਉਹ ਬਾਹਰ ਆ ਕੇ ਆਪਣੇ ਸਾਈਕਲ ਨੂੰ ਜਿੰਦਾ ਖੋਲ੍ਹ ਕੇ ਘਰ ਨੂੰ ਸਾਈਕਲ ਭਜਾ ਕੇ ਚਲਿਆ ਗਿਆ। ਅਗਲੇ ਦਿਨ ਲੈਂਬਰ ਤਿਆਰ ਹੋ ਕੇ ਸਾਈਕਲ ਚੁੱਕ ਆਪਣੀ ਡਿਊਟੀ ਤੇ ਜਾਣ ਲੱਗਿਆ। ਸਾਈਕਲ ਭਜਾਈ ਜਦ ਉਹ ਪੀਰਖਾਨੇ ਕੋਲ ਆਇਆ ਤਾਂ ਪੀਰਖਾਨੇ ਵਿੱਚ ਸਵੇਰੇ-ਸਵੇਰੇ ਇਕੱਠ ਵੇਖ ਕੇ ਹੈਰਾਨ ਹੋਇਆ। ਕੁਝ ਤਾਂ ਖੇਤਾਂ ਵਾਲੇ ਉੱਥੇ ਖੜ੍ਹੇ ਸਨ, ਕੁਝ ਲੰਘਦੇ ਟੱਪਦੇ ਖੜ੍ਹ ਗਏ ਲੱਗਦੇ ਸੀ। ਸਾਰੇ ਗੱਲਾਂ ਕਰੀ ਜਾਂਦੇ ਸਨ। ਚੂੜੂ, ਅਮਲੀ, ਗਗਨਾ, ਤੇਜੂ ਤੇ ਖੇਤਾ ਮਹਿਰਾ ਸ਼ਾਇਦ ਅੰਦਰ ਸਨ। ਲੈਂਬਰ ਨੇ ਆਪਣਾ ਸਾਈਕਲ ਪੀਰਖਾਨੇ ਅੱਗੇ ਰੋਕ ਲਿਆ। ਇੱਕ ਬੰਦਾ ਸੜਕ ਤੇ ਆਇਆ ਤਾਂ ਲੈਂਬਰ ਨੇ ਪੁੱਛਿਆ, ਭਰਾਵਾ, ਤੜਕੇ ਹੀ ਇਕੱਠ ਜਿਹਾ ਕਾਹਦਾ ਹੋ ਗਿਆ, ਕੀ ਗੱਲ ਐ? ਉਹ ਬੋਲਿਆ, ਓਏ ਭਰਾਵਾ, ਰਾਤ ਜਾਗਰ ਪੂਰਾ ਹੋ ਗਿਆ। ਲੈਂਬਰ ਦਾ ਧੱਸ ਕੇ ਕਾਲਜਾ ਧੜਕਿਆ। ਉਹ ਬੋਲਿਆ, ਹੈਂ ਯਾਰ, ਕੀ ਹੋ ਗਿਆ? ਕੱਲ੍ਹ ਆਥਣੇ ਤਾਂ ਚੰਗਾ ਭਲਾ ਸੀ, ਮੈਂ ਗੱਲਾਂ ਕਰਕੇ ਗਿਆ। ਲੈਂਬਰ ਅੰਦਰ ਝੁੰਬੇ 'ਚ ਗਿਆ। ਸਾਰੇ ਜਣੇ ਚੂੜੂ, ਅਮਲੀ, ਗਗਨਾ, ਤੇਜਾ, ਖੇਤਾ ਮਹਿਰਾ, ਨੰਜਣ ਪੱਲੀਆਂ ਵਿਛਾਈ ਉਦਾਸ ਬੈਠੇ ਸਨ। ਮੰਜੇ ਤੇ ਚਾਦਰ ਦਿੱਤੀ ਪਈ ਸੀ। ਲੈਂਬਰ ਜੁੱਤੇ ਲਾਹ ਕੇ ਮੰਜੇ ਕੋਲ ਹੋਇਆ। ਚਾਦਰ ਚੁੱਕ ਕੇ ਵੇਖਿਆ ਤਾਂ ਜਾਗਰ ਟੇਢਾ ਜਿਹਾ ਲੰਮੀਆਂ ਤਾਣੀ ਸੁੱਤਾ ਪਿਆ ਸੀ। ਲੈਂਬਰ ਬੈਠ ਕੇ ਚੂੜੂ ਨੂੰ ਪੁੱਛਣ ਲੱਗਿਆ, ਵੱਡੇ ਬਾਈ, ਕੱਲ੍ਹ ਆਥਣੇ ਤਾਂ ਮੈਂ ਇਸ ਨਾਲ ਗੱਲਾਂ ਕਰਕੇ ਗਿਆ ਸੀ। ਉਸ ਵਕਤ ਤਾਂ ਵਧੀਆ ਗੱਲਾਂ ਕਰੀ ਜਾਂਦਾ ਸੀ। ਮੇਰੇ ਨਾਲ ਇਸ ਨੇ ਕੋਈ ਅਚਾਅ ਨਹੀਂ ਸੀ। ਚੂੜੂ ਹੌਲੀ ਜਿਹੇ ਬੋਲਿਆ, ਓਏ ਛੋਟੇ ਭਾਈ, ਕੀ ਦੱਸੀਏ, ਰਾਤ ਫਿਰ ਇਸ ਨੇ ਮੇਰੇ ਕੋਲੋਂ ਟਰੰਕ ਮੰਗਾ ਕੇ ਅੱਗੇ ਰੱਖਿਆ, ਖੋਲ੍ਹ ਕੇ ਨਗ ਵਾਲੀ ਮੁੰਦਰੀ ਕੱਢ ਕੇ ਚੀਚੀ ਵਿੱਚ ਪਾ ਲਈ, ਬਟੂਆ ਕੱਢ ਕੇ ਜੇਬ ਵਿੱਚ ਪਾ ਲਿਆ ਤੇ ਪ੍ਰੀਤੋ ਦਾ ਸੂਟ ਕੱਢ ਕੇ ਵੇਖ-ਵੇਖ ਰੋਈ ਗਿਆ, ਰੋਈ ਗਿਆ। ਮੈਂ ਬਥੇਰਾ ਆਖਿਆ ਕਿ ਭਾਈ ਚੁੱਪ ਕਰ ਜਾ, ਹੁਣ ਕੀ ਫਾਇਦਾ ਇਹਨਾਂ ਗੱਲਾਂ ਦਾ। ਬਸ ਰੋਂਦੇ-ਰੋਂਦੇ ਇੱਕ ਹਿਚਕੀ ਜਿਹੀ ਆਈ ਤੇ ਇੱਕ ਪਾਸੇ ਨੂੰ ਹੀ ਲੁਟਕ ਗਿਆ। ਮੈਂ ਫੜ ਕੇ ਬੈਠਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਹਨੂੰ, ਜਾਣੀ ਕਦੋਂ ਦਾ ਸੁੱਤਾ ਪਿਆ ਹੈ। ਲੈਂਬਰ ਬੋਲਿਆ, ਓਏ ਭਰਾਵੋ, ਕਿਸੇ ਦੇ ਕੀ ਹੱਥ ਵੱਸ ਹੈ, ਵਿਚਾਰੇ ਨੂੰ ਮੌਤ ਇਸ ਤਰ੍ਹਾਂ ਹੀ ਆਉਣੀ ਸੀ ਤੇ ਆ ਗਈ। ਇੱਕ ਗੱਲ ਤਾਂ ਚੰਗੀ ਵੀ ਹੋਈ, ਮੰਜੇ 'ਚ ਪੈ ਕੇ ਰੀਂਘ ਕੇ ਮਰਨ ਨਾਲੋਂ ਚੰਗਾ ਹੋਇਆ। ਜੇ ਰੀਂਘਣ ਲੱਗ ਜਾਂਦਾ ਤਾਂ ਇਸ ਨੂੰ ਕੌਣ ਸਾਂਭਦਾ? ਲੈਂਬਰ ਨੇ ਗੁੱਟ ਤੇ ਘੜੀ ਵੇਖੀ, 8:45 ਵੱਜ ਗਏ ਸਨ। ਉਹ ਚੂੜੂ ਨੂੰ ਆਖਣ ਲੱਗਾ ਕਿ ਮੈਂ ਡਿਊਟੀ ਤੋਂ ਲੇਟ ਹੋ ਗਿਆ, ਤੁਸੀਂ ਇੱਕ ਜਣਾ ਪਿੰਡ ਜਾ ਕੇ ਸਾਰੇ ਵਿਹੜੇ ਦੇ ਪਿੰਡ ਦੇ ਲੋਕਾਂ ਨੂੰ ਦੱਸ ਦੇਵੋ, ਉਹ ਆ ਜਾਣਗੇ। ਆਖ ਕੇ ਉਹ ਸਾਈਕਲ ਭਜਾ ਕੇ ਡਿਊਟੀ 'ਤੇ ਚਲਿਆ ਗਿਆ। ਸ਼ਾਮ ਨੂੰ ਜਦ ਲੈਂਬਰ 4 ਵਜੇ ਛੁੱਟੀ ਹੋਈ ਵਾਪਸ ਪੀਰਖਾਨੇ ਨੇੜੇ ਆਇਆ ਤਾਂ ਜੰਡ ਹੇਠ ਲੋਕਾਂ ਨੇ ਉਸ ਦੇ ਕਹਿਣ ਮੁਤਾਬਕ ਕਬਰ ਖੋਦ ਕੇ ਦਫ਼ਨਾ ਦਿੱਤਾ ਸੀ। ਕਬਰ ਉੱਤੇ ਚੂੜੂ ਅਮਲੀ ਗਗਨਾ, ਤੇਜੂ, ਖੇਤਾ ਮਹਿਰਾ ਤੇ ਨੰਜਣ ਇੱਟਾਂ ਚਿਣ ਰਹੇ ਸਨ। ਲੈਂਬਰ ਨੇ ਦੇਖਿਆ, ਸੂਰਜ ਦੀ ਟਿੱਕੀ ਛਿਪ ਗਈ ਸੀ। ਪੰਛੀ ਡਾਰਾਂ ਬੰਨ੍ਹੀ ਆਪਣੇ-ਆਪਣੇ ਆਲ੍ਹਣਿਆਂ ਵੱਲ ਜਾ ਰਹੇ ਸਨ। ਖੇਤਾਂ ਵਿੱਚੋਂ ਕੰਮ ਕਰਕੇ ਲੋਕ ਪਿੰਡ ਨੂੰ ਜਾ ਰਹੇ ਸਨ ਅਤੇ ਜਾਗਰ ਉੱਥੇ ਚਲਿਆ ਗਿਆ, ਜਿੱਥੋਂ ਮੁੜ ਕੇ ਕੋਈ ਨਹੀਂ ਆਉਂਦਾ ਹੁੰਦਾ। ਲੈਂਬਰ ਥੋੜ੍ਹਾ ਉੱਥੇ ਖੜ੍ਹ ਕੇ ਜੰਡ ਵੱਲ ਤੱਕਣ ਲੱਗ ਪਿਆ। ਸੜਕ 'ਤੇ ਚੂੜੂ ਆ ਕੇ ਲੈਂਬਰ ਨਾਲ ਗੱਲਾਂ ਕਰਨ ਲੱਗਾ। ਲੈਂਬਰ ਨੂੰ ਚੂੜੂ ਨਾਲ ਗੱਲਾਂ ਕਰਦੇ ਨੂੰ ਪਤਾ ਲੱਗਿਆ ਕਿ ਨੰਦ ਕੌਰ ਬੁੜ੍ਹੀ ਨੂੰ ਨੰਦੂ ਵੱਲ ਭੇਜ ਦਿੱਤਾ ਕਿ ਉਹ ਸਹਾਰਨਪੁਰ ਜਾ ਕੇ ਜਾਗਰ ਦੇ ਗੁਰੂ ਸ਼ੇਖ ਨੂੰ ਲੈ ਆਵੇ। ਜਦ ਉਹ ਆ ਗਿਆ ਤਾਂ ਕਿਸੇ ਨੂੰ ਗੱਦੀ ਨਸ਼ੀਨ ਬਣਾ ਜਾਵੇਗਾ, ਤਾਂ ਕਿ ਕੋਈ ਇੱਕ ਜਣਾ ਜਾਗਰ ਦੀ ਵਿਰਾਸਤ ਸਾਂਭ ਲਵੇਗਾ। ਇਸ ਤਰ੍ਹਾਂ ਗੱਦੀ ਅਗਲੇ ਚੇਲੇ ਕੋਲ ਆ ਜਾਵੇਗੀ। ਲੈਂਬਰ ਸਾਈਕਲ ਚੁੱਕ ਕੇ ਪਿੰਡ ਵੱਲ ਜਾਣ ਲੱਗਿਆ। ਇੱਕ ਵਾਰ ਜੰਡ ਵੱਲ ਫਿਰ ਝਾਕਿਆ। ਬਲਵੀਰ ਵੀ ਜੰਡ ਥੱਲੇ ਫੌਤ ਹੋਇਆ ਸੀ। ਇਹ ਵੀ ਜੰਡ, ਉਹ ਵੀ ਜੰਡ। ਜੰਡ ਇੱਕੋ, ਪਰ ਦੋਵਾਂ ਦੇ ਉਸ ਜੰਡ ਵੱਲ ਨੂੰ ਰਾਹ ਜਾਂਦੇ ਵੱਖਰੇ-ਵੱਖਰੇ ਸਨ। ਫਿਰ ਉਸ ਦੇ ਬੁੱਲ੍ਹਾਂ ਉੱਤੇ ਮੱਲੋ-ਮੱਲੀ ਗੀਤ ਥਿਰਕਣ ਲੱਗ ਪਿਆ। ਜੰਡਾ ਵੇ ਜੰਡੋਰਿਆ, ਤੇਰੇ ਅੰਬਰੀਂ ਕੂਕਾਂ ਪੈਣ ਵੇ, ਅੱਥਰਾ ਜੋਬਨ ਖਾ ਗਈ ਇੱਕ ਕਾਲੀ ਰਾਤ ਦੀ ਡੈਣ ਵੇ। ਸੂਲਾਂ ਉੱਪਰ ਤੁਰਦਿਆਂ ਤੂੰ ਕੇਹੀ ਗੁਜ਼ਾਰੀ ਰੈਣ ਵੇ, ਜੰਡਾ ਵੇ ਜੰਡੋਰਿਆ।